ਪਰ ਇੱਕ ਨਵੀਂ ਖਬਰ ਆ ਰਹੀ ਆ, ਕਹਿੰਦੇ ਕਿ ਜਿਨ੍ਹਾਂ ਨਾਵਾਂ ਦੇ ਨਾਲ ਸਿੰਘ ਤੇ ਕੌਰ ਨਹੀਂ ਲੱਗਿਆ ਉਹ ਵੀ SGPC ਦੇ ਵੋਟਰ ਨੇ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੋਟਰ ਨੇ।
ਬਿਲਕੁਲ ਪ੍ਰਵੀਨ ਜੀ, ਇਹ ਆਪਣੇ ਆਪ 'ਚ ਇਹ ਸਵਾਲ ਖਾਰਜ ਹੋ ਜਾਂਦਾ ਉਸ ਸਮੇਂ ਜਦੋਂ ਕਿ SGPC ਦੀਆਂ ਚੋਣਾਂ ਹੋਣ ਤੇ ਉਹ 'ਚ ਸਿੰਘ ਤੇ ਕੌਰ ਤੋਂ ਬਿਨਾਂ ਵਾਲਾ ਕਿਵੇਂ ਆ ਸਕਦਾ? ਇਹਦਾ ਮਤਲਬ ਉਹ ਵੋਟਰ ਸੂਚੀਆਂ ਦਰੁਸਤ ਨਹੀਂ ਹੈਗੀਆਂ ਫਿਰ, ਜੇਕਰ ਇਹ ਅਜਿਹੇ ਨਾਮ ਵਿੱਚ ਸ਼ਾਮਲ ਨੇ ਤੇ ਇਹਦਾ ਮਤਲਬ ਉਹਦੇ ਵਿੱਚ ਕੋਈ ਗੜਬੜ ਘੁਟਾਲਾ।
ਜੀ। ਹੂੰ ਹੂੰ। ਜੀ।
ਅਸਲ 'ਚ ਤੁਹਾਡੀ ਗੱਲ ਦਰੁਸਤ ਹੈ ਕਿ ਜਿੱਦਣ ਤੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਰ ਸੂਚੀਆਂ ਬਣਾਉਣ ਦੀ ਪ੍ਰਕਿਰਿਆ, ਵੋਟਾਂ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ, ਤਦ ਤੋਂ ਹੀ ਕਦੇ ਉਹਦੇ ਵਿੱਚ ਬੜੇ ਠੰਡਾ ਕੰਮ ਚੱਲਦਾ ਹੈ, ਕਦੇ ਸਮੇਂ ਸਿਰ ਨਹੀਂ ਬਣ ਰਹੀਆਂ, ਕਦੇ ਲਟਕਾਇਆ ਜਾਂਦਾ। ਵੈਸੇ ਤਾਂ ਚੋਣਾਂ ਹੀ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ।
ਹਾਂਜੀ ਹਾਂਜੀ ਬਿਲਕੁਲ।
ਆਖਰ ਫਿਰ ਜਸਟਿਸ RS ਸਾਰੋ ਹੋਰਾਂ ਨੂੰ ਜਦੋਂ ਗੁਰਦੁਆਰਾ ਚੋਣ ਕਮਿਸ਼ਨ ਦੀ ਨਿਯੁਕਤੀ ਦਿੱਤੀ ਤੇ ਉਹਨਾਂ ਨੂੰ ਕਾਰਜਭਾਰ ਸੰਭਾਲਿਆ, ਉਸ ਤੋਂ ਬਾਅਦ ਵੋਟਾਂ ਬਣਨ ਦੀ ਪ੍ਰਕਿਰਿਆ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਫਿਰ ਮਤਲਬ ਕਿ ਆਪਾਂ ਉਹਦੇ ਹਵਾਲੇ ਨਾਲ ਪੂਰੀ ਗੱਲ ਕੀਤੀ ਕਿ ਜੀ ਆਹ ਤਰੀਕਾਂ ਤੱਕ ਸੂਚੀਆਂ ਬਣਨੀਆਂ ਨੇ, ਹੁਣ ਸੁਧਾਈ ਦਾ ਸਮਾਂ ਹੈ, ਹੁਣ ਛਪਣ ਜਾਣੀ ਹੈ।
ਹੂੰ ਹੂੰ।
ਇਹਦੇ ਹਵਾਲੇ ਨਾਲ ਇਹ ਗੱਲ ਸਾਹਮਣੇ ਆਈ ਕਿ ਉਸ ਵੋਟਰ ਸੂਚੀਆਂ ਦੇ ਵਿੱਚ ਕਈ ਨਾਮ ਅਜਿਹੇ ਸ਼ਾਮਲ ਨੇ ਜਿਨ੍ਹਾਂ ਦੇ ਨਾਮ ਨਾਲ ਸਿੰਘ ਤੇ ਕੌਰ ਨਹੀਂ ਲੱਗਾ ਹੋਇਆ।
ਜੀ। ਠੀਕ ਹੈ ਜੀ।
ਔਰ ਇਸ ਪਹਿਲੂ ਨੂੰ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਬਕਾਇਦਾ ਗੁਰਦੁਆਰਾ ਚੋਣ ਕਮਿਸ਼ਨਰ RS ਸਾਰੋ ਹੋਰਾਂ ਕੋਲ ਜਾ ਕੇ ਲਿਖਤੀ ਰੂਪ 'ਚ ਚਿੱਠੀ ਭੇਜ ਕੇ ਚੁੱਕਿਆ।
ਹੂੰ ਹੂੰ।
ਪ੍ਰਵੀਨ ਜੀ, ਵੈਸੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹ 7 ਮੈਂਬਰੀ ਕਮੇਟੀ ਦੇ ਮੁਖੀ ਨੇ ਜਿਨੇ ਅਕਾਲੀ ਦਲ ਦੀਆਂ VOTING ਪ੍ਰਕਿਰਿਆ ਦਾ ਕੰਮ ਕਰਨਾ।
ਹੂੰ। ਹੂੰ।
ਅਕਾਲ ਤਖਤ ਸਾਹਿਬ ਵੱਲੋਂ ਜਿਹੜੀ 7 ਮੈਂਬਰੀ ਕਮੇਟੀ ਥਾਪੀ ਗਈ ਸੀ ਉਸ ਦੇ ਮੁਖੀ ਨੇ, ਤੇ ਉਸ ਕਮੇਟੀ ਦੀ ਬੈਠਕ ਨਹੀਂ ਬੁਲਾ ਰਹੇ ਧਾਮੀ ਸਾਹਿਬ, ਜਦੋਂ ਕਿ ਅਕਾਲ ਤਖਤ ਸਾਹਿਬ ਕਹਿ ਰਿਹਾ ਕਿ ਭਾਈ ਉਹ ਕਮੇਟੀ ਸਟੈਂਡ ਕਰਦੀ ਹੈ, ਹੈਨਾ।
ਜੀ। ਹੂੰ। ਹੂੰ।
ਪਰ ਧਾਮੀ ਸਾਹਿਬ ਨੂੰ ਕੱਲਾ ਇੱਕ ਹੁਸ਼ਿਆਰਪੁਰ ਦੇ ਕੇ ਨਾਲ ਜੰਮੂ ਕਸ਼ਮੀਰ ਭੇਜ ਦਿੱਤਾ ਗਿਆ, ਤੇ ਉਸ ਦੇ ਉੱਤੇ ਵੀ ਧਾਮੀ ਸਾਹਿਬ ਨੇ ਕੋਈ ਰਿਐਕਟ ਨਹੀਂ ਕੀਤਾ, ਜਦੋਂ ਕਿ ਵਰਕਿੰਗ ਕਮੇਟੀ ਦੇ ਵਿੱਚ ਬਕਾਇਦਾ ਤੌਰ ਤੇ ਚਾਹੇ ਲੌਂਗੋਵਾਲ ਹੋਰੀ ਹੋਣ ਚਾਹੇ ਝੁੰਦਾ ਹੋਰੀ ਹੋਣ, ਉਹ ਰਿਐਕਟ ਕਰ ਚੁੱਕੇ ਨੇ।
ਠੀਕ ਹੈ। ਹੂੰ ਹੂੰ। ਹੂੰ।
ਇੱਥੋਂ ਤੱਕ ਕਿ ਕੁਝ ਹੋਰ ਮੈਂਬਰਾਂ ਨੇ ਵੀ ਰਿਐਕਟ ਕੀਤਾ ਕਿ ਅਕਾਲ ਤਖਤ ਸਾਹਿਬ ਦੀ ਮੰਨੋ ਤਾਂ ਸਹੀ, ਜੇ ਮੰਨਣੀ ਨਹੀਂ ਤਾਂ ਮੰਨਦੇ ਦੇਖੋ ਤਾਂ ਸਹੀ।
ਹੂੰ। ਹੂੰ ਹੂੰ ਹੂੰ।
ਪਰ ਇਹ ਸਭ ਦੇ ਦਰਮਿਆਨ ਇਆਲੀ ਨੂੰ ਵੀ ਰੱਖਿਆ ਗਿਆ ਜੀ ਤੁਹਾਨੂੰ ਰਾਜਸਥਾਨ ਭੇਜਦੇ ਆ, ਤੇ ਇਆਲੀ ਨੇ ਟਵੀਟ ਕਰਤਾ ਕਿ ਜੀ ਆਪਣੇ ਸੋਸ਼ਲ ਮੀਡੀਆ ਤੇ ਪਾਤਾ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਹਰ ਸਿੱਖ ਲਈ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਵਿੱਤਰ ਅਸਥਾਨ ਸ੍ਰੀ ਅਕਾਲ ਤਖਤ ਸਰਵਉੱਚ ਹੈ ਅਤੇ ਮੈਂ ਪੂਰਨ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ।
ਹੂੰ। ਹੂੰ। ਜੀ।
2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਜਥੇਦਾਰ ਸਾਹਿਬਾਨ ਜੋ ਹੁਕਮਨਾਮਾ ਸੁਣਾਇਆ ਗਿਆ ਸੀ ਉਹ ਇੰਨ ਬਿਨ ਲਾਗੂ ਹੋਣਾ ਚਾਹੀਦਾ ਹੈ ਅਤੇ ਦਾਸ ਨੂੰ ਜੋ 7 ਮੈਂਬਰੀ ਕਮੇਟੀ ਵਿੱਚ ਮੈਂਬਰ ਬਣਾਇਆ ਗਿਆ ਸੀ ਉਸ ਲਈ ਅਸੀਂ ਸਿੰਘ ਸਾਹਿਬ ਜਥੇਦਾਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹੂੰ ਹੂੰ ਹੂੰ। ਹੂੰ। ਠੀਕ ਹੈ ਜੀ।
ਲੇਕਿਨ 2 ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ ਦਾਸ ਦੀ ਡਿਊਟੀ ਰਾਜਸਥਾਨ ਭਰਤੀ ਲਈ ਲਾਈ ਗਈ ਹੈ।
ਹੂੰ ਹੂੰ।
ਉਸ ਬਾਰੇ ਅਸੀਂ ਜਥੇਦਾਰ ਸਾਹਿਬ ਜੀ ਦੇ ਆਦੇਸ਼ ਹਾਸਲ ਕਰਕੇ ਜੋ ਹੁਕਮ ਸਾਨੂੰ ਜਥੇਦਾਰ ਸਾਹਿਬ ਵੱਲੋਂ ਹੋਵੇਗਾ ਉਸ ਨੂੰ ਅਸੀਂ ਪੂਰਨ ਤੌਰ ਤੇ ਪਾਲਣਾ ਕਰਾਂਗੇ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ। ਜੀ।
ਮਤਲਬ ਇਆਲੀ ਨੇ ਵੀ ਕਹਿਤਾ ਕਿ ਬਈ ਉੱਥੋਂ ਸਾਨੂੰ ਦਿਸ਼ਾ ਨਿਰਦੇਸ਼ 7 ਮੈਂਬਰੀ ਕਮੇਟੀ 'ਚ ਮਿਲੇ ਨੇ, ਪਰ ਇੱਥੇ ਮੈਨੂੰ ਇਕੱਲੇ ਰਾਜਸਥਾਨ ਲਈ ਭੇਜਤਾ, ਜੀ ਜਥੇਦਾਰ ਸਾਹਿਬ ਕਹਿਣਗੇ ਮੈਂ ਰਾਜਸਥਾਨ ਚਲਾ ਜਾਊਂਗਾ ਭਾਈ।
ਹੂੰ। ਹੂੰ ਹੂੰ।
ਇਹਦਾ ਮਤਲਬ ਉਹ ਵੀ ਇਹੀ ਇਸ਼ਾਰਾ ਕਰਨ ਕਿ ਭਾਈ ਅਕਾਲ ਤਖਤ ਸਾਹਿਬ ਦੀ ਮੰਨੋ, ਉਹਦੇ ਅਨੁਸਾਰ ਕਿਉਂ ਨਹੀਂ ਚੱਲ ਰਹੇ।
ਹੂੰ। ਜੀ।
ਸੋ ਧਾਮੀ ਸਾਹਿਬ ਦੇ ਉੱਤੇ ਇੱਕ ਪਾਸੇ ਆ ਸਵਾਲ ਖੜਾ, ਦੂਏ ਪਾਸੇ ਉਹ ਸ਼੍ਰੋਮਣੀ ਕਮੇਟੀ ਦੇ ਮੁਖੀ ਨੇ, ਉਹਦੇ ਨਾਤੇ ਉੱਥੋਂ ਦੀ ਜੋ ਪ੍ਰਕਿਰਿਆ ਉਹਦੇ ਤੇ ਉਹ ਜਾਇਜ਼ ਸਵਾਲ ਖੜਾ ਕਰ ਰਹੇ ਨੇ।
ਹੂੰ ਹੂੰ
ਉਹਨਾਂ ਨੇ ਵਾਜਬ ਸਵਾਲ ਖੜਾ ਕੀਤਾ ਜਸਟਿਸ SS ਸਾਰੋ ਹੋਰਾਂ ਕੋਲ ਜਾ ਕੇ ਕਿ ਜੀ ਆਹ ਚੱਕੋ ਲਿਸਟ, ਆਹ ਤੁਹਾਡੀਆਂ ਵੋਟਰ ਸੂਚੀਆਂ ਨੇ। ਪਹਿਲੀ ਗੱਲ ਤਾਂ ਇਹ ਵੋਟਰ ਸੂਚੀਆਂ ਸੰਗਤ ਨੂੰ ਬੜੀ ਆਸਾਨੀ ਨਾਲ ਉਪਲਬਧ ਨਹੀਂ ਹੋ ਰਹੀਆਂ। ਜੇ ਉਪਲਬਧ ਨਹੀਂ ਹੋਣਗੀਆਂ ਤਾਂ ਉਹਦੇ ਵਿੱਚੋਂ ਖਾਮੀਆਂ ਕਿਵੇਂ ਤਸਦੀਕ ਕਰ ਸਕਣਗੇ, ਕਿਵੇਂ ਉਹਨੂੰ ਦਰੁਸਤ ਕਰਾਉਣ ਦੀ ਪ੍ਰਕਿਰਿਆ 'ਚ ਸ਼ਾਮਲ ਹੋ ਸਕਣਗੇ।
ਠੀਕ ਹੈ ਜੀ। ਦੇਖਣਗੇ। ਹੂੰ ਹੂੰ ਜੀ ਜੀ ਬਿਲਕੁਲ। ਹੂੰ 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 ਹੂੰ
ਦੂਸਰਾ ਉਹਨਾਂ ਨੇ ਸਵਾਲ ਚੁੱਕਿਆ, ਉਹ ਕਹਿੰਦੇ ਕਿ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਸੀ ਉਸ ਸਮੇਂ ਤੁਸੀਂ ਜਿਹੜੇ ਫਾਰਮ ਭਰਾਏ ਉਹਨਾਂ ਦੇ ਨਾਲ ਫੋਟੋਆਂ ਲਗਵਾਈਆਂ, ਤੇ ਜੇ ਉਹ ਫੋਟੋਆਂ ਫਾਰਮਾਂ ਤੇ ਲੱਗੀਆਂ ਨੇ ਤਾਂ ਵੋਟਰ ਸੂਚੀ 'ਚ ਕਿਉਂ ਨਹੀਂ ਆਈਆਂ ਫੋਟੋਆਂ?
ਹੂੰ ਹੂੰ ਹੂੰ
ਕਿੰਨਾ ਕੁਝ ਤਾਂ ਫੋਟੋ ਤੋਂ ਸਾਫ਼ ਹੋ ਜਾਣਾ ਸੀ।
ਹੂੰ ਹੂੰ
ਫਿਰ ਉਹ ਤੋਂ ਬਾਅਦ ਕਹਿੰਦੇ ਨਾਮ, ਕਿੰਨੇ ਹੀ ਨਾਮਾਂ ਨਾਲ ਸਿੰਘ ਤੇ ਕੌਰ ਨਹੀਂ ਲੱਗਾ ਹੋਇਆ, ਇਹਨੂੰ ਕੀ ਸਮਝੀਏ? ਉਹਨਾਂ ਨੇ ਸਿੱਧਾ ਪੰਜਾਬ ਸਰਕਾਰ ਤੇ ਧਾਮੀ ਉਹਨਾਂ ਨੇ ਸਵਾਲ ਖੜਾ ਕੀਤਾ।
ਜੀ।
ਉਹ ਕਹਿੰਦੇ ਕਿ ਇਹਦੇ ਪਿੱਛੇ ਪੰਜਾਬ ਸਰਕਾਰ ਦੀ ਸਾਜ਼ਿਸ਼ ਹੈ, ਉਹ ਇੱਕ ਕਬਜ਼ੇ ਦੀ ਪ੍ਰਕਿਰਿਆ।
ਠੀਕ ਹੈ।
ਉਹ ਕਹਿੰਦੇ ਮੈਨੂੰ ਤਾਂ ਇੰਝ ਲੱਗਦਾ ਕਿ ਜਿਵੇਂ ਵਿਧਾਨ ਸਭਾ ਤੇ ਲੋਕ ਸਭਾ ਚੋਣ ਵਾਲੀਆਂ ਸੂਚੀਆਂ ਚੋਂ ਕੱਢ ਕੇ ਸੂਚੀਆਂ ਬਣਾਤੀਆਂ ਹੋਣ।
ਠੀਕ ਹੈ।
ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਦੋਂ ਨਿਯਮ ਸਾਫ਼ ਕਹਿੰਦਾ ਹੈ, ਇੱਥੇ ਤਾਂ ਮਤਲਬ ਸਹਿਜਧਾਰੀ ਸਿੱਖਾਂ ਨੇ ਹਵਾਲੇ ਨਾਲ ਕਿੰਨੀ ਦੇਰ ਕੇਸ ਕੋਰਟ ਕਚਹਿਰੀ ਚੱਲੀ ਗਏ, ਉਹਨਾਂ ਨੂੰ ਅਜੇ ਤੱਕ ਮਾਨਤਾ ਨਹੀਂ ਮਿਲੀ, ਤੇ ਇੱਥੇ ਤੁਸੀਂ ਸਿੱਧੇ ਹੀ ਜਿਹਨਾਂ ਨਾਮ ਨਾਲ ਸਿੰਘ ਤੇ ਕੌਰ ਵੀ ਲੱਗ ਰਿਹਾ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੀ ਵੋਟਾਂ ਸ਼ਾਮਲ ਕਰ ਰਹੇ ਹੋ।
ਹੂੰ ਹੂੰ
ਸੋ ਇਹ ਕਿਤੇ ਨਾ ਕਿਤੇ ਇੱਕ ਵੱਡੀ ਖੇਡ ਤਾਂ ਨਹੀਂ ਕਿਤੇ ਇਹ ਸਵਾਲ ਖੜਾ ਹੋ ਗਿਆ।
ਜੀ।
ਪਰ ਸ਼੍ਰੋਮਣੀ ਕਮੇਟੀ ਹੋਰਾਂ ਨੇ ਜਿਹੜਾ ਮੁੱਦਾ ਚੁੱਕਿਆ, ਹੁਣ ਦੇਖਦੇ ਹਾਂ ਇਹਦੇ ਉੱਤੇ SS ਆਰਓ ਸਾਹਿਬ ਕੀ ਟਿੱਪਣੀ ਕਰਦੇ ਨੇ, ਕੀ ਨਜ਼ਰਸਾਨੀ ਕਰਦੇ ਨੇ, ਕਿਵੇਂ ਉਹਦੇ ਉੱਪਰ ਅੱਗੇ ਪਹਿਰੇਦਾਰੀ ਕਰਦੇ ਨੇ।
ਕੀ ਟਿੱਪਣੀ? ਹੂੰ ਜੀ ਬਿਲਕੁਲ ਬਿਲਕੁਲ।